ਸਮਾਨ ਦੇ ਲਿੱਦਰ ਜਾਵੇ ਹਵਾਰਾ ਆਵੇ ਲੋੜੀ ਦੇ ਸਿੰਘਾਂ ਦਾ ਨਵਾਂ ਨਾਰਾ ਪੱਗਾਂ ਤੇ ਮਾਰ ਜਾਵੇ ਹਵਾਰਾ ਆਵੇ ਨਾ ਜਿਹੜਾ ਦਿੱਲੀ ਤੋਂ ਰੱਖਾ ਤੋ ਦਰ ਆਲੀ ਇਹ ਵੀ ਆ ਪੀਸਰਾ ਅਗਲੀਂ ਦਰ ਜਾ ਇਸਰਾ ਅਗਲੀਂ ਦਰ ਜਾ ਦਿੱਲੀ ਤੋਂ ਜੜ ਚੁੱਲੇ ਬਾ ਆ ਗਿਆ ਸਾਡੇ ਬਣ ਜਾਣਾ ਵਧੀਆ ਬੰਦੇ ਸੀ ਆਉਣ ਮਾਰਵਾ ਜਿਹੜਾ ਜੀਆਂ ਪਾਤੀਆਂ ਲੈ ਲੈ ਉਹ ਛੋਟੂ ਉਹ ਮੁੰਡਿਆ ਉਹ ਪਾਤੀਆਂ ਲੈ ਆਓ ਮਾਰ ਕੇ ਬੋਲੀ ഡുലിക്കേറ്റ് <inaudible>